ਬਠਿੰਡਾ ਪੁਲਿਸ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਵੱਖ-ਵੱਖ ਮਾਮਲਿਆਂ ਦੇ ਵਿੱਚ ਪੰਜ ਕੀਤੇ 71 ਐਸਪੀ ਸਿਟੀ ਨਰਿੰਦਰ ਸਿੰਘ ਬਲਵਜ ਕੀਤੀ ਗਈ ਪ੍ਰੈਸ ਕਾਨਫਰੰਸ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਕਮਲਾ ਨਹਿਰੂ ਕਲੋਨੀ ਵਿਖੇ ਇੱਕ ਦੁਕਾਨ ਦੇ ਉੱਤੇ ਈ ਰਿਕਸ਼ਾ ਚਾਲਕਾਂ ਵੱਲੋਂ ਇਹ ਲੁੱਟ ਕੀਤੀ ਗਈ ਸੀ ਜਿਸ ਦੇ ਵਿੱਚੋਂ ਨਾਲ ਵੱਲੋਂ 60000 ਰੁਪਿਆ ਲੁੱਟਿਆ ਗਿਆ ਸੀ ਅਤੇ ਉਹਨਾਂ ਵੱਲੋਂ ਜੋ ਉਸ ਉਸ ਵੇਲੇ ਇੱਕ ਹਥਿਆਰ ਵਰਤਿਆ ਗਿਆ ਸੀ ਕਾਪਾ ਵਰਤਿਆ ਗਿਆ ਸੀ ਉਹ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਿਆ ਗਿਆ ਤੇ ਇਹਨਾਂ ਦੇ ਕੋਲੋਂ 20000 ਰੁਪਏ ਬਰਾਮਦ ਕਰਵਾਇਆ ਗਿਆ ਜਿਸ ਦੇ ਵਿੱਚ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸੇ ਤਰ੍ਹਾਂ ਬਠਿੰਡਾ ਦੇ ਐਮਐਚਏ ਸਕੂਲ ਦੇ ਨੇੜੇ ਨਵੀਂ ਬਸਤੀ ਦੇ ਵਿੱਚ ਇੱਕ ਔਰਤ ਦਾ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਪਰਸ ਆਪਣਾ ਖੋ ਲਿਆ ਗਿਆ ਸੀ ਜਿਸ ਤੇ ਕਾਰਵਾਈ ਕਰਦੇ ਹੋਏ ਦੋਨਾਂ ਉਹਨਾਂ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਉਹਨਾਂ ਦੇ ਕੋਲੋਂ ਇਹ ਕੋਆ ਆਪਣਾ ਕੋਆ ਹੈ ਪਰਸ ਜਿਹੜਾ ਉਹ ਇਹਨਾਂ ਵੱਲੋਂ ਬਰੰਦ ਕਰਾਇਆ ਗਿਆ ਦੇਖ ਰਹੋ ਤਸਵੀਰਾਂ ਦੇ ਵਿੱਚ ਬਠਿੰਡਾ ਦੇ ਅਫੀਸਰ ਦਿਖਾ ਰਹੇ ਹਾਂ ਆਪਣਾ ਮਿਨੀ ਸਾਈਕਿਟ ਸਾਈਕਿਟ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਵੱਖ-ਵੱਖ ਮਾਮਲੇ ਦੇ ਵਿੱਚ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅੱਜ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਹਨਾਂ ਨੇ ਕਿਹਾ ਕਿ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦਾ ਕ੍ਰਾਈਮ ਨਹੀਂ ਕਰਨ ਦਿੱਤਾ ਜਾਵੇਗਾ ਉਹਨਾਂ ਦੇ ਉੱਤੇ ਪੁਲਿਸ ਸ਼ਕਤੀ ਦੀ ਨਾਲ ਆਪਣਾ ਨਜ਼ਰ ਰੱਖੀ ਹੈ ਅਤੇ ਇਸ ਸਬੰਧੀ ਉਹਨਾਂ ਦੱਸਿਆ ਕਿ ਇਹ ਈ ਰਿਕਸ਼ਾ ਚਾਲਕ ਸੰ ਜਿਹੜੇ ਇਹਨਾਂ ਦਾ ਈ ਰਿਕਸ਼ਾ ਵੀ ਉਹਨਾਂ ਵੱਲੋਂ ਆਪਣਾ ਬ੍ਰਾਂਮ ਕਰਾਇਆ ਗਿਆ ਉਹ ਵੀ ਨਵਰੋ ਥਾਣੇ ਦੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਇਹਨਾਂ ਦੇ ਕੋਲੋਂ 20000 ਰੁਪਏ ਨਕਦ ਇਹਨਾਂ ਦੇ ਕੋਲੋਂ ਆਪਣਾ ਬ੍ਰਾਂਮ ਕਰਾਇਆ ਗਿਆ ਤੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਦੋ ਦੀ ਹੇਠ ਗ੍ਰਿਫਤਰੀ ਬਾਕੀ ਹੈ ਦੋ ਦਿਨਾਂ ਦੇ ਵਿੱਚ ਜਿਹੜੇ ਮਠੰਡੇ ਦੇ ਵਿੱਚ ਦੋ ਤਿੰਨ ਜਿਹੜੀ ਸਾਰਪਤਾ ਸੀਗੀ ਆ ਲਗਾਤਾਰ ਜਿਹੜੀ ਇੱਕ ਸਨੇਚਿੰਗਸ ਦੀ ਸੀਗੀ ਇੱਕ ਆ ਜਿਹੜਾ ਈ ਸਰਵਿਸ ਸੈਂਟਰ ਹੈਗਾ ਉਹਦੇ ਅੰਦਰ ਜਿਹੜੀ ਇਹ ਵਰਕੇ ਰੋਬਰੀ ਹੋਈ ਸੀਗੀ ਉਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਥਾਣਾ ਕੈਂਟ ਥਾਣਾ ਕੋਤਵਾਲੀ ਸੀਆਈਏ ਇੰਚਾਰਜ 2 ਤੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ ਉਹਨਾਂ ਦੀ ਵੱਖ-ਵੱਖ ਟੀਮਾਂ ਜਿਹੜੀਆਂ ਸੀਗੀਆਂ ਇਹਨਾਂ ਮਾਰਦੋਤਾਂ ਦੇ ਕੋਲ ਵਰਕ ਕਰ ਰਹੀਆਂ ਸੀਗੀਆਂ ਸੋ ਵਰਕ ਕਰਦੇ ਹੋਏ ਸੀਆਈਏ 2 ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਹੋਈ ਜਿਹੜੀ ਈ ਸਰਵਿਸ ਸੈਂਟਰ ਕਮਲਨਾਰੂ ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ ਇਸ ਦੇ ਵਿੱਚ ਮਕਦਮਾ ਨੰਬਰ 58 ਪਨਾ ਕੈਂਟ ਦਰਜ ਰਜਿਸਟਰ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਜਿਹੜੇ ਤਿੰਨ ਦੋਸ਼ੀ ਨੇ ਬਾਰੂ ਗੁਰਦਿੱਤਾ ਤੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ ਉਹਦੇ ਵਿੱਚੋਂ ਜਿਹੜੀ ਨੋਟਿਸ ਸੀਗੀ 68000 ਰੁਪਏ ਦੇ ਕਰੀਬ ਇਹਨਾਂ ਨੇ ਨੋਟਿਸ ਕੀਤੀ ਸੀਗੀ ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਗਏ ਨੇ ਜਿਹੜਾ ਇਹਨਾਂ ਨੇ ਕਾਪਾ ਵਰਤੀਸੀ ਦਾ ਵਾਰਤਤ ਸਮੇ ਉਹ ਵੀ ਬਰਾਮਦ ਕਰ ਲਿਆ ਤੇ ਨਾਲ ਜਿਹੜੇ ਹੈਗੇ ਆ ਜਿਹੜੇ ਈ ਰਿਕਸ਼ਾ ਦੀ ਇਹਨਾਂ ਨੇ ਵਰਤੋਂ ਕੀਤੀ ਸੀਗੀ ਉਹ ਵੀ ਬਰਾਮਦ ਕਰ ਲਿਆ ਸੋ ਇਨਵੈਸਟੀਗੇਸ਼ਨ ਦੌਰਾਨ ਇਹ ਆਇਆ ਕਿ ਜਿਹੜਾ ਬਾਰੂ ਤੇ ਗੁਰਦਿਤ ਜਿਹੜਾ ਸੀਗਾ ਉਹ ਅੰਦਰ ਗਏ ਸੀਗੇ ਬਾਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹ ਗੱਲੇ ਦੇ ਵਿੱਚੋਂ ਕੱਢੇ ਸੀਗੇ ਗੁਰਦਿਤ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਸ ਦੇ ਕੋਲ ਖੜਾ ਸੀਗਾ ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਜਿਹੜਾ ਇੱਕ ਗੁਰਦਿਤ ਦਾ ਭਾਂਜਾ ਹੈਗਾ ਇੱਕ ਮੋਹਿਤ ਹੈ ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਇਹ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਹੇ ਸੀਗੇ ਤੇ ਇਹਨਾਂ ਪੰਜਾਂ ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਹੈਗੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਜਿਹੜੀ ਨਗਦੀ ਕਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬ੍ਰਾਂਡ ਸਾਡੇ ਵੱਲੋਂ ਕਰ ਲਿਆ ਗਿਆ ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰਦਾਤਾਂ ਜਿਹੜੀਆਂ ਪਰਸਨੇਚਿੰਗ ਦੀ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰिलायंस ਦੇ ਦੁਕਾਨ ਦੇ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਿੱਦੋਂ ਜੋ ਇਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇਹਦੇ ਕੋਲ ਪਰਸ ਸੀਗਾ ਸਨੇਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗਾ ਇਹਦਾ ਮੋਬਾਈਲ ਫੋਨ ਸੀਗਾ ਨਾਲ 4-500 ਰੁਪਏ ਕੈਸ਼ ਸੀਗਾ ਤੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਤੇ ਤਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨੋਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਦਤ ਤੇ ਵੀ ਸ਼ਾਮਲ ਸੀਗਾ ਦੋਨੋਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਜਿਹੜਾ ਇਹਨਾਂ ਨੇ ਮੋਟਰਸਾਈਕਲ ਜਿਸ ਦੇ ਉੱਪਰ ਆਏ ਸੀਗੇ ਨਾਲ ਜਿਹੜਾ ਇਹਨਾਂ ਨੇ ਪਰਸਨੈਜ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ ਰੈਡਮੀ ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਦਾਤ ਇਨੋਂ ਦੋਸ਼ਾਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁੱਛਗਿਛ ਕਰ ਰਹੇ ਹਾਂ ਇਹਨਾਂ ਨੇ ਜਿਹੜੇ ਹੋਰ ਵੀ ਜਿਹੜੀਆਂ ਪਰਸਨੈਚਿੰਗ ਦੇ ਵਾਰਦਾਤਾਂ ਨੂੰ ਜਿਹੜੀ ਅਨਜਾਣ ਦਿੱਤਾ ਉਹਦੇ ਸਬੰਧੀ ਜਿਹੜੀ ਇਹ ਗੱਲ ਕਬੂਲੀ ਹੈ ਉਸ ਬੰਦ ਚ ਵੀ ਇਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਇਹ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਹੈ ਉਹ ਵੀ ਪਿਸ਼ੋਕੜ ਵੀ ਰਿਕਾਰਡ ਮਾੜਾ ਸੀਗਾ ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਦਾ ਤੇ ਚਾਰ ਮੁਕੱਦਮੇ ਦਰਜ ਸੀਗੇ ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਜਿਹੜੇ ਇਹ ਸਨੇਚਿੰਗ ਪਰ ਸਨੇਚਿੰਗ ਵਾਲੇ ਬੰਦੇ ਨੇ ਦੋਨੋਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕੱਦਮਾ ਦਰਜ ਸੀਗਾ ਸਾਰੇ ਜਿਹੜੇ ਹੈਗੇ ਨੇ ਇਹ ਲੁਟਾ ਖੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਕ੍ਰਿਮੀਨਲ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕਰਕੇ ਨਾ ਨੱਥ ਪਾਈ ਜਾ ਸਕੇ ਸਰ ਇਹ ਪੰਜੋ ਵਿਅਕਤੀ ਕਿੱਥੋਂ ਦੇ ਐ ਤੇ ਆਪੋ ਵਿੱਚਾਂ ਚੋਰੀ ਕੀ ਹੈਗੇ ਇਹਨਾਂ ਦੀ ਆਪ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋ ਰਾਤ ਨੂੰ ਇਹਨਾਂ ਨੇ ਸਨੀ ਨਾਮ ਦਾ ਜਿਹੜਾ ਵਿਅਕਤੀ ਹੈਗਾ ਉਹਨੇ ਇੱਥੇ ਇਹਦੇ ਘਰ ਇਕੱਠੇ ਹੋ ਕੇ ਇਹਨਾਂ ਨੇ ਪਹਿਲਾ ਵਾਰ ਤਾਂ ਤੁਹਾਨੂੰ ਜਾਮ ਦੇ ਤੱਕ ਪਹਿਲਾਂ ਪਲੈਨਿੰਗ ਕੀਤੀ ਉੱਥੇ ਵਾਰਦਾ ਤੇ ਇਹ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀ ਨੂੰ ਅਸੀਂ ਗ੍ਰਿਫਤਾਰ ਕਰ ਲਏ ਮੋਹਿਤ ਦੇ ਜਿਹੜੇ ਹੈਗੇ ਆਟੋ ਵੀ ਅਸੀਂ ਗ੍ਰਿਫਤਾਰ ਬਰੰਦ ਕਰ ਲਏ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਿਆ ਸੀ ਰਿਕਸ਼ਾ ਦੇ ਨੰਬਰ ਸੀਗੇ ਕਿ ਨਹੀਂ ਸੀਗੇ ਨਹੀਂ ਨਹੀਂ ਫਿਲਹਾਲ ਜਿਹੜਾ ਹੈਗਾ ਨੰਬਰ ਉਹ ਇਦਿ ਇਹ ਜਿਹੜੀ ਸਬੰਧਨ ਰਿਪੋਰਟ ਤੇ ਨੰਬਰ ਨਹੀਂ ਹੁੰਦੀ ਉਹਨਾਂ ਦਾ ਕੋਈ ਕਾਰਵਾਈ ਕੋਈ ਨਹੀਂ ਹੁੰਦੀ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੇ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਤ ਸਾਹਮਣੇ ਆਉਂਦੇ ਨੇ ਜਿੱਦਾਂ ਹੁਣ ਤੁਸੀਂ ਦੱਸ ਰਹੇ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈਗੀ ਜਿਹੜਾ ਦੇ ਵਿਦ ਆਊਟ ਨੰਬਰ ਪਲੇਟ ਜਾਂ ਉਦਾਂ ਦੇ ਜਿਹੜੇ ਵਾਹਨ ਆ ਗਿਆ ਉਹਨਾਂ ਦੇ ਖਿਲਾਫ ਵੀ ਅਸੀਂ ਮੋਹਨ ਚਲਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ ਦੋ ਦੋਸ਼ੀ ਜਿਹਨਾਂ ਨੇ ਜਾ ਕੇ ਸੋਚ ਕੇ ਚਾਲ ਕਰਵਾਈ ਤੇ ਨਾਲ ਕੋਈ ਨਿਗਾ ਰੱਖਣ ਵਾਸਤੇ ਕੋਈ ਧਿਆਨ ਦਿੱਤਾ ਜਾ ਰਿਹਾ ਕਿਉਂਕਿ ਵਾਰ-ਵਾਰ ਵਾਰਦਾ ਕਰਦੇ ਆ ਵਾਰ-ਵਾਰ ਸ਼ਮਤੀ ਆਨੇ ਫਿਰ ਦੁਬਾਰਾ ਕਰਦੇ ਦੇਖੋ ਮੌਕੇ ਤੇ ਵਾਰ-ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵੱਖ-ਵੱਖ ਆ ਗਿਆ ਪ੍ਰੀਵੈਂਟਿਵ ਐਕਸ਼ਨ ਲੈਨੇ ਨੇ ਪਰ ਜਿਹੜਾ ਜਿਹੜੇ ਬੰਦੇ ਦੀ ਜਿਵੇਂ ਇੱਕ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ क्राइम ਕਰਦਾ ਹੈ ਪ੍ਰिवेंशन ਵਾਸਤੇ ਅਸੀਂ ਪੀਸੀਆਰ ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ क्राइम ਹੋ ਜਾਂਦਾ ਹੈ ਉਸ ਤੋਂ ਬਾਅਦ ਅਸੀਂ ਇਹ ਸ਼ਿਨਿਸ਼ਚਿਤ ਕਰਦੇ ਹਾਂ ਕਿ ਇਹ ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਧਰਾਵਾਂ ਦੇ ਤਹਿਤ ਮੁਕਦਮਾ ਦਰਜ ਕੀਤਾ ਹੈ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਦੇ ਵਿੱਚ ਇਨਵੋਲ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਐਡ ਕਰਕੇ ਇਹਨਾਂ ਨੂੰ ਸ਼ਿਨਿਸ਼ਚਿਤ ਕਰਾਂਗੇ ਕਿ ਜਿੱਦਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਇਸ ਚੀਜ਼ ਦਾ ਜਿਹੜਾ ਹੈਗਾ ਖਮਾਜਰਾਨ ਨੂੰ ਭੁਗਤਣਾ ਪਵੇ ਸਰ ਇਸ ਤੋਂ ਇਲਾਵਾ ਦੀ ਗੱਲ ਕਰੀਏ ਹੋਰ ਉਦੇ ਬਾਰੇ ਵੀ ਦੱਸੋ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਚਿੰਗ ਸੀਗੀ ਇਹਨਾਂ ਨੂੰ ਅੰਜਾਮ ਦੇ ਰਹੇ ਸੀਗੇ ਤਕਰੀਬਨ 6-7 ਦੇ ਕਰੀਬ ਜਿਹੜੀ ਹੈਗੀ ਇਹਨਾਂ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਇਹਨਾਂ ਨੇ ਇਨਵੋਲਵ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਦੇ ਖਿਲਾਫ ਕਰਾਂਗੇ ਡੈਫੀਨਿਟਲੀ ਜਿਹੜੇ ਹੈਗੇ ਇਹਨਾਂ ਨੂੰ ਨਾਲ ਇਹਨਾਂ ਦੇ ਕੋਈ ਜ ਕੋਈ ਹੋਰ ਵੀ ਇਨਵੋਲ ਹੋਊਗਾ ਹਰ ਸੰਬੰਧ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਕਾਰਵਾਈ ਕਰਾਂਗੇ ਤੇ ਬਾਕੀ ਬੰਦੇ ਦਾ ਪਤਾ ਲੱਗੇ ਕਿ ਕਿਹ ਕਿਹ ਮੂਤ 60 ਅਸੀਂ ਪੀਏ ਪਰਮਣ ਇਤ ਦੇ ਵਿੱਚੋਂ ਤਿੰਨ ਜਿਹੜੇ ਦੋਸ਼ੀ ਅਸੀਂ ਗ੍ਰਫਤਾਰ ਕੀਤੇ ਨੇ ਇਹਨਾਂ ਵਿੱਚ ਵੱਖ-ਵੱਖ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਲੋਂ ਵੱਖ-ਵੱਖ amount ਜਿਹੜੀ ਹੈਗੀ ਅਸੀਂ ਮਿਲੀ ਹੈ ਕੁਝ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਭਾਂਜਾ ਹੈਗਾ ਗੁਰਦਿੱਤ ਦਾ ਉਹਦੇ ਕੋਲ ਪਿਆ ਇੱਕ ਜਿਹੜਾ ਮੋਹਿਤ ਨਾਮ ਦੇ ਵਿਅਕਤੀ ਕੁਝ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਵਾਰਤਨ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਸ ਵਿੱਚ ਕੁਝ ਵੰਡ ਲਏ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀਗੇ ਸੋ ਰਿਲੇਸ਼ਨ ਕੀ ਸੀਗਾ ਕਿ ਬਾਤ ਐ ਦੇਖੋ ਜਿਹੜੇ ਮੋਹਿਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਗੁਰਦਿੱਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣਾ ਲੰਬੇ ਸਮੇਂ ਤੋਂ ਜੁੜਿਆ ਹੋਇਆ ਤੇ ਇਹ ਮਤਲਬ ਐਦਾਂ ਕੋਈ ਰਿਸ਼ਤੇਦਾਰ ਜਾਂ ਉਹਦਾ ਨਹੀਂ ਹੈਗੇ ਆਪਸ ਦੇ ਵਿੱਚ ਦੋਸਤ ਹੀ ਸੀਗੇ ਤੇ ਪਹਿਲਾਂ ਇਹਨਾਂ ਨੇ ਸੰਨੀ ਦੇ ਘਰ ਇਕੱਠੇ ਹੋ ਕੇ ਪਲੈਨਿੰਗ ਕਰਕੇ ਫਿਰ ਇਹਨਾਂ ਨੇ ਵਾਰਤਾ ਦਾ ਨਿਜਾਮ ਦਿੱਤਾ ਸਰ ਇਹਨਾਂ ਸਭ ਇਹ ਬੇਸਿਕ ਕੰਮ ਕੀ ਕਰਦੇ ਸੀਗੇ ਸਰ ਦੇਖੋ ਦੋ ਤਾਂ ਜਿਹੜੇ ਬੰਦੇ ਹੈਗੇ ਨੇ ਉਹ ਆਟੋ ਰਿਕਸ਼ਾ ਦਾ ਕੰਮ ਕਰਦੇ ਨੇ ਗੁਰਦਿੱਤ ਜਿਹੜਾ ਹੈਗਾ ਉਹ ਲੇਬਰ ਦਾ ਤੇ ਕੰਮ ਕਰਦਾ ਜਿਹੜਾ ਦੂਸਰਾ ਲੜਕਾ ਹੈਗਾ ਭਾਂਜਾ ਉਹਦਾ ਉਹ ਵਿਲਾ ਸਰੇ ਨਸ਼ਰੀ ਇਹਨਾਂ ਕੋਲ ਹੀ ਬ੍ਰਾਹਮਣ ਕੋਲ ਦੇ ਪੈਸਾ ਕਿਨਾਂ ਕੋਲ ਜਿਹੜਾ ਇਹਨੇ ਵਾਰਤਾਤ ਦੇ ਵਿੱਚ ਕਾਪਾ ਜਿਹੜਾ ਵਰਤਿਆ ਸੀਗਾ ਜਿਹੜਾ ਆਪਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜਿਹੜਾ ਕਾਪਾ ਲੈ ਕੇ ਜਾਂਦਾ ਗੁਰਦੇ ਤੇ ਉਹ ਅਸੀਂ ਗੁਰਦੇ ਦੇ ਪੋਜੀਸ਼ਨ ਤੋਂ ਬ੍ਰਾਂਧ ਕੀਤਾ ਸਰੇ ਨਸ਼ਰ ਉਹ ਸਰ ਦੇ ਕਰਦਾ ਸੀ ਥੋੜਾ ਬਹੁਤ ਜਿਹੜੀ ਅਸੀਂ ਮੈਡੀਕਲ ਜਦੋਂ ਕਰਾਉਂਦੇ